ਅਸੀਂ ਉਰੋਂ ਆਏ ਆ, ਉੱਥੇ ਸਾਡੇ ਚਾਚਾ ਜੀ ਵੀ ਖੜੇ ਨੇ, ਚਾਹੇ ਤੁਸੀਂ ਉਹਨਾਂ ਨੂੰ ਪੁੱਛ ਲਓ, ਉਹਨਾਂ ਦੀ ਦੁਕਾਨ ਤੋਂ ਹੀ ਇੱਧਰ ਨੂੰ ਆਏ ਆ।
ਉਹ ਰੌਲਾ ਰੂਲਾ ਤਾਂ ਪਾ ਰਹੇ ਤੇ ਮਾੜਾ ਮੋਟਾ।
ਇੱਕ ਵੀ ਨਹੀਂ ਪਾਈ, ਸੋ ਮੰਮੀ ਦੀ ਕਸਮ ਲੱਗੇ। ਝੂਠ ਬੋਲ ਰਹੇ ਆ ਆਪਾਂ, ਸਰ ਵੀ ਜਾਣਦੇ ਨੇ, ਆਪਾਂ ਝੂਠ ਬੋਲ ਕੇ ਕੋਈ ਫਾਇਦਾ ਨਹੀਂ ਲੈਣਾ।
ਹੁੱਲੜਬਾਜ਼ਾਂ ਦੇ ਚਲਾਨ ਕਰ ਰਹੇ ਹਾਂ। ਤਿੰਨ ਤਿੰਨ ਬੈਠੇ ਫਿਰਦੇ ਨੇ, ਉਹਨਾਂ ਦੇ ਵੀ ਚਲਾਨ ਕਰ ਰਹੇ ਹਾਂ। ਬਿਨਾਂ ਨੰਬਰ ਤੋਂ ਵੋਲਟ ਪਟਾਕਿਆਂ ਵਾਲੇ ਸਾਰਿਆਂ ਦੇ ਚਲਾਨ ਕਰ ਰਹੇ ਹਾਂ।
ਦੇਸ਼ ਭਰ ਦੇ ਵਿੱਚ ਜਿੱਥੇ ਹੋਲੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਦੱਸਦੇ ਕਿ ਹੋਲੀ ਦੇ ਤਿਉਹਾਰ ਦੇ ਮੌਕੇ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਤੇ ਇਸ ਦੇ ਖਿਲਾਫ ਪੰਜਾਬ ਦੇ ਵਿੱਚ ਨਾਭਾ ਟ੍ਰੈਫਿਕ ਪੁਲਿਸ ਦੇ ਵੱਲੋਂ ਇਹਨਾਂ ਤੇ ਸ਼ਿਕੰਜਾ ਕੱਸਿਆ ਗਿਆ ਤੇ ਚਲਾਨ ਕੱਟੇ ਗਏ ਨੇ। ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਜ਼ਿਆਦਾਤਰ ਨੌਜਵਾਨ ਮੋਟਰਸਾਈਕਲਾਂ ਤੇ ਟ੍ਰਿਪਲਿੰਗ ਕਰਦੇ ਨਜ਼ਰ ਆਏ ਅਤੇ ਪੰਜਾਬ ਪੁਲਿਸ ਵੱਲੋਂ ਧੜਾ ਧੜ ਇਹਨਾਂ ਨੌਜਵਾਨਾਂ ਦੇ ਚਲਾਨ ਕੱਟੇ ਗਏ। ਉਧਰ ਹੀ ਮਾਪਿਆਂ ਵੱਲੋਂ ਆਪਣੇ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਹੋਲੀ ਖੇਡਣ ਦੇ ਲਈ ਲੋਕ ਭੇਜ ਦਿੰਦੇ ਨੇ ਤੇ ਬਾਅਦ ਦੇ ਵਿੱਚ ਬੱਚੇ ਪੁਲਿਸ ਨਾਕੇ ਤੇ ਮਾਂ ਦੀਆਂ ਸੋਹਾਂ ਖਾਂਦੇ ਨਜ਼ਰ ਆਉਂਦੇ ਨੇ। ਇਹ ਵੀ ਕਹਿੰਦੇ ਨੇ ਕਿ ਅੱਗੇ ਤੋਂ ਅਸੀਂ ਮੋਟਰਸਾਈਕਲ ਨਹੀਂ ਚਲਾਉਂਦੇ।
ਤੁਹਾਡੇ ਕੋਲ ਲਾਇਸੈਂਸ ਹੈਗਾ?
ਸਰ, ਅਪਲਾਈ ਪੇਪਰ ਭਰੇ ਹੋਏ ਨੇ।
ਪੇਪਰ ਭਰੇ, ਲਾਇਸੈਂਸ ਹੈ ਤਾਂ ਨਹੀਂ?
ਨਹੀਂ ਸਰ।
ਤੇ ਤੁਸੀਂ ਹੋਲੀ ਖੜੇ ਹੋ, ਤਿੰਨ ਤਿੰਨ ਬੈਠੇ ਹੋਗੇ ਮੋਟਰਸਾਈਕਲ।
ਦੋ ਸੀਗੇ ਸਰ, ਆਪਾਂ ਦੋ, ਸਰ ਨੂੰ ਪੁੱਛ ਲਓ ਚਾਹੇ।
ਅੱਛਾ, ਦੋ ਸੀ। ਤੁਹਾਨੂੰ ਪਤਾ ਵੀ ਕਾਨੂੰਨ ਦੀ ਉਲੰਘਣਾ ਤਾਂ ਕਰ ਰਹੇ ਹੋ ਤੁਸੀਂ?
ਹਾਂਜੀ ਸਰ। ਸਰ, ਉਹਦੀ ਸੌਰੀ ਮੰਗਦੇ, ਹੁਣ ਅਸੀਂ ਸਿੱਧਾ ਘਰੀ ਵਗ ਜਾਂਦੇ ਆ।
ਅੱਛਾ,
ਕਿੰਨੇ ਟਾਈਮ ਤੋਂ ਖੇਡ ਰਹੇ ਹੋ?
ਸਰ, ਹਜੇ ਇੱਕ ਘੰਟਾ ਹੀ ਹੋਇਆ ਜੀ,
ਇੱਕ ਘੰਟਾ ਹੋਇਆ। ਅੱਛਾ
ਇੱਕ ਘੰਟਾ ਹੋਇਆ। ਹੁਣ ਤੋਂ ਚਾਹੇ ਤੁਸੀਂ ਸਾਡੇ ਨਾਲ ਹੀ ਗੱਡੀ ਲਾ ਲਓ, ਅਸੀਂ ਘਰੀ ਜਾਵਾਂਗੇ।
ਅੱਛਾ,
ਹੁੱਲੜਬਾਜ਼ੀ ਵੀ ਕਰ ਰਹੇ ਸੀ?
ਹੁੱਲੜਬਾਈ ਸਰ, ਅਸੀਂ ਉਰੋਂ ਆਏ ਆ, ਉੱਥੇ ਸਾਡੇ ਚਾਚਾ ਜੀ ਵੀ ਖੜੇ ਨੇ, ਚਾਹੇ ਤੁਸੀਂ ਉਹਨਾਂ ਨੂੰ ਪੁੱਛ ਲਓ, ਉਹਨਾਂ ਦੀ ਦੁਕਾਨ ਤੋਂ ਹੀ ਇੱਧਰ ਨੂੰ ਆਏ ਆ।
ਉਹ ਰੌਲਾ ਰੂਲਾ ਤਾਂ ਪਾ ਰਹੇ ਤੇ ਮਾੜਾ ਮੋਟਾ।
ਇੱਕ ਵੀ ਨਹੀਂ ਪਾਈ, ਸੋ ਮੰਮੀ ਦੀ ਕਸਮ ਲੱਗੇ। ਝੂਠ ਬੋਲ ਰਹੇ ਆ ਆਪਾਂ, ਸਰ ਵੀ ਜਾਣਦੇ ਨੇ, ਆਪਾਂ ਝੂਠ ਬੋਲ ਕੇ ਕੋਈ ਫਾਇਦਾ ਨਹੀਂ ਲੈਣਾ।
ਜਿਹੜੇ ਹੁੱਲੜਬਾਜ਼ੀ ਕਰ ਰਹੇ ਨੇ, ਇਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਹੋਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੁੱਲੜਬਾਜ਼ਾਂ ਦੇ ਚਲਾਨ ਕਰ ਰਹੇ ਹਾਂ। ਤਿੰਨ ਤਿੰਨ ਬੈਠੇ ਫਿਰਦੇ ਨੇ, ਉਹਨਾਂ ਦੇ ਵੀ ਚਲਾਨ ਕਰ ਰਹੇ ਹਾਂ। ਬਿਨਾਂ ਨੰਬਰ ਤੋਂ ਵੋਲਟ ਪਟਾਕਿਆਂ ਵਾਲੇ ਸਾਰਿਆਂ ਦੇ ਚਲਾਨ ਕਰ ਰਹੇ ਹਾਂ।
ਕਿੰਨੇ ਕੁ ਚਲਾਨ ਕਰ ਦਿੱਤੇ ਜੀ?
ਚਲਾਨ 10-12 ਹੋ ਗਏ, ਬਾਕੀ ਅਸੀਂ ਕਰ ਰਹੇ ਹਾਂ ਜੀ।
ਕੀ ਲੱਗਦਾ ਹੋਲੀ ਦੇ ਤਿਉਹਾਰ ਨੂੰ ਜ਼ਿਆਦਾ ਹੁੱਲੜਬਾਜ਼ ਬਾਹਰ ਨਿਕਲਦੇ ਨੇ ਤੇ ਰੰਗ ਵੀ ਪਾਉਂਦੇ ਨੇ ਆਉਣ ਜਾਣ ਵਾਲੇ ਦੇ, ਕਾਫੀ ਕੇਸ ਦੇਖਣ ਨੂੰ ਮਿਲਦੇ ਨੇ।
ਇਹ ਰੰਗ ਹੈ ਜਿਹੜਾ ਕੈਮੀਕਲ ਆ, ਮਾੜਾ ਹੈ, ਵੈਸੇ ਪਾਉਣਾ ਨਹੀਂ ਚਾਹੀਦਾ। ਤੇ ਅਸੀਂ ਵੀ ਨਾਕੇ ਰੋਕ ਕੇ ਸਮਝਾ ਰਹੇ ਹਾਂ ਵੀ ਤੁਸੀਂ ਜਿਹੜਾ ਰੰਗ ਆ ਕਿਸੇ ਦੇ ਅੱਖਾਂ 'ਚ ਨਾ ਪਾਓ।
ਹਾਂ।